ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਆ। ਸਟਾਕ ਹੋ ਗਿਆ ਹੈ ਅਪਡੇਟ, ਤਾਂ ਅਸੀਂ ਸੋਚਿਆ ਤੁਹਾਨੂੰ ਅਪਡੇਟ ਦੇ ਦਈਏ। ਦੇਖਦੇ ਰਹੋ ਵੀਡੀਓ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਅੱਜ ਵਧੀਆ ਵਧੀਆ ਚੀਜ਼ਾਂ ਅਲੱਗ ਜਿਹੇ ਰੇਟ ਜੀ। ਡਬਲ ਬੈੱਡ ਦੀ ਰਜਾਈ ਆ ਗਈ ਹੈ। ਰੇਟ ਉਹ ਦੇਣਾ ਅਗਰ ਕਿਤੇ ਮਿਲ ਗਿਆ, ਫੁੱਲ ਗਾਰੰਟੀ। ਫੁੱਲ ਵੱਡੀ ਡਬਲ ਬੈੱਡ ਦੀ ਰਜਾਈ ਹੈ। ਨਾਲ ਅਗਲਾ ਚੈਲੰਜ ਆ ਹੈ ਕਿ ਜੇਕਰ ਕਿਸੇ ਨੂੰ ਲੱਗੇ ਕਿ ਇਹਦੇ ਵਿੱਚ ਉਹ ਟੋਟਿਆਂ ਵਾਲੀ ਰੂਈ ਜਾਂ ਕਾਲੀ ਰੂਈ ਜਾਂ ਹੌਜਰੀਆਂ ਦੀ ਹੇਠਾਂ ਦੀ ਜਿਹੜੀ ਕੂੜਾ ਕਰਕਟ ਹੁੰਦਾ ਉਹ ਕਰਕੇ ਵਿੱਚ ਪਾਇਆ ਹੋਇਆ ਹੈ, ਅਗਰ ਕੋਈ ਸਾਬਤ ਕਰ ਜਾਵੇ ਉਹਨੂੰ ਰਜਾਈ ਫ੍ਰੀ। ਮੇਰੀ ਰਜਾਈ ਦੇ ਵਿੱਚ ਫੁੱਲ ਚਿੱਟੀ ਰੂਈ ਨਿਕਲੂਗੀ ਜੀ। 3 ਕਿਲੋ 800 ਗ੍ਰਾਮ ਤੋਂ ਲੈ ਕੇ 4 ਕਿਲੋ ਤੱਕ ਇਹਦਾ ਵਜਨ ਹੈ। ਅਸੀਂ ਹਰ ਗੱਲ ਸਪਸ਼ਟ ਔਰ ਸਹੀ ਕਹਿਣੀ ਹੈ। ਬਿਲਕੁਲ ਵਾਈਟ ਰੂਈ ਹੈ ਜੀ, ਫੁੱਲ ਵੱਡੀ ਰਜਾਈ ਹੈ ਡਬਲ ਬੈੱਡ ਦੀ ਔਰ ਫਰ ਵਾਲੀ। ਦੇਖੋ ਡਿਜ਼ਾਈਨਿੰਗ ਜਰਾ ਨਜ਼ਦੀਕ ਤੋਂ ਦਿਖਾ ਦਿਓ ਜੀ, ਇਹ ਨਾ ਹੋਵੇ ਕਿ ਕੱਪੜਾ ਕਿਹੜਾ ਲੱਗਿਆ ਹੋਇਆ। ਸ਼ਨੀਲ ਵਾਲਾ ਕੱਪੜਾ ਜਿਹਨੂੰ ਕਹਿੰਦੇ ਆ ਫਲੈਨੋ, ਉਹ ਲੱਗਿਆ ਹੋਇਆ। ਆ ਦੇਖੋ ਜੀ ਡਿਜ਼ਾਈਨ, 1000 ਰੁਪਏ ਦੇ ਵਿੱਚ ਰਜਾਈ ਹੈ ਜੀ, ਨਾਲ ਤੁਹਾਨੂੰ ਬੈਗ ਵੀ ਦੇਵਾਂਗੇ। ਕੱਲੀ ਰਜਾਈ ਇਸੇ ਤਰ੍ਹਾਂ ਨਹੀਂ, ਕਮ ਸੇ ਕਮ 100-150 ਦਾ ਬੈਗ ਵੀ ਹੁੰਦਾ ਇਹਦੇ ਨਾਲ 1000 ਰੁਪਏ 'ਚ। ਪਿਛਲੀ ਵਾਰ ਸਰਦੀਆਂ ਦੇ ਵਿੱਚ ਮੈਂ 1200 ਰੁਪਏ ਦੀ ਰਜਾਈ ਵੇਚੀ ਹੈ ਜੀ, ਔਰ ਕੁਛ ਖਾਸ ਨਹੀਂ ਸੀ, ਸਿਰਫ ਮੈਂ ਵੀ 25 ਰੁਪਏ ਕਮਾ ਰਿਹਾ ਸੀ। ਇਸ ਵਾਰ ਕਿਆ ਹੈ, ਹੁਣ ਸੀਜ਼ਨ ਹੈ ਹਜੇ ਆਫ, ਮੰਨ ਲਓ ਮਿੱਲਾਂ ਵਾਲੇ ਤਾਂ ਇਹ ਚੀਜ਼ਾਂ ਬਣਾ ਰਹੇ ਹੈ ਜੀ, ਇਸ ਕਰਕੇ ਰੇਟ ਹੈ। ਰੰਗ ਮਿਲ ਜਾਣਗੇ, ਰਜਾਈਆਂ ਬਥੇਰੀਆਂ। ਆਰਡਰ ਜਲਦੀ ਕਰ ਲਿਓ ਜੀ, ਇਸੇ ਹਫਤੇ ਲਾਸਟ ਗੱਲ ਦੱਸ ਦਿੰਦਾ, ਤੁਸੀਂ ਉਹ ਤੋਂ ਬਾਅਦ ਇਹ ਰੇਟ ਲੱਭੋ ਨਹੀਂ ਮਿਲਣੇ, ਇਹ ਬੇਨਤੀ ਸਮਝ ਲਿਓ। ਫੁੱਲ ਵੱਡੀ ਰਜਾਈ ਹੈ, ਛੋਟੀ ਰਜਾਈ ਨਹੀਂ। ਨੈਕਸਟ ਜੀ, ਫਲੈਨੋ ਦੀ ਹੀ ਚਾਦਰ ਜਿਹੜੀ ਜਾਨੂੰ 500 ਰੁਪਏ ਦੀ ਡਬਲ ਬੈੱਡ ਦੀ ਵਿਕਦੀ ਹੈ, ਇਹ ਤੁਹਾਨੂੰ ਇਸ ਟਾਈਮ ਮੈਂ ਦੇ ਰਿਹਾ 350 ਰੁਪਏ ਦੀ ਵਿਦ ਪਿੱਲੋ ਕਵਰ। ਕੋਈ ਇਹ ਨਹੀਂ ਹੈ ਕਿ ਉਂਝੀ ਜਿਪ ਵਾਲੇ ਪਿੱਲੋ ਕਵਰ ਨਾਲ ਦੇ ਰਿਹਾ ਜੀ। ਡਬਲ ਬੈੱਡ ਦੀ ਚਾਦਰ ਸਿਰਫ 350 ਰੁਪਏ 'ਚ। ਉਸ ਤੋਂ ਬਾਅਦ ਆ ਜਾਓ ਜੀ ਡਬਲ ਬੈੱਡ ਦਾ ਛਾੜ। ਇਹ ਛਾੜ ਤੁਹਾਨੂੰ ਹਜੇ ਦੇ ਰਿਹਾ 450 'ਚ। ਉਸ ਟਾਈਮ ਸਿਆਲ ਦੇ ਵਿੱਚ ਇਹ ਚਾਦਰ ਹੋ ਜਾਣੀ 500 ਰੁਪਏ ਦੀ, ਸਿੰਪਲ ਜਿਹੀਆਂ ਗੱਲਾਂ। ਉਸ ਤੋਂ ਬਾਅਦ ਇਹ ਛਾੜ ਵਿਕਦਾ ਹੁੰਦਾ ਕਮ ਸੇ ਕਮ 600 ਰੁਪਏ ਦਾ ਡਬਲ ਬੈੱਡ ਦਾ, ਇਹ ਤੁਹਾਨੂੰ ਦੇ ਰਹੇ ਹਾਂ 450 ਰੁਪਏ ਦਾ, ਚਾਦਰ ਦੇ ਰਹੇ ਹਾਂ 350 ਦੀ। ਉਸ ਤੋਂ ਬਾਅਦ ਆ ਗਿਆ ਜੀ ਸਿੰਗਲ ਬੈੱਡ ਦਾ ਜੋੜਾ ਛਾੜਾਂ ਦਾ, ਇਹ ਹੈ ਜੀ 650 ਰੁਪਏ ਦਾ। ਨੈਕਸਟ ਚਾਦਰਾਂ ਵੀ, ਜਿੱਦਾਂ ਸਿੰਗਲ ਬੈੱਡ ਵਾਲਾ ਜੋੜਾ ਤੁਸੀਂ ਲੈਣਾ ਉਹ ਵੀ ਤੁਹਾਨੂੰ ਮਿਲੂਗਾ ਸਿਰਫ 550 ਰੁਪਏ ਚ। 700 ਰੁਪਏ ਦਾ ਜਿਹੜਾ ਸਿੰਗਲ ਬੈੱਡ ਦੀ ਚਾਦਰ ਹੁੰਦੀ ਵੱਡੀ, ਨਾਲ ਇੱਕ ਪਿੱਲੋ ਇੱਕ ਚਾਦਰ, ਮਤਲਬ ਕਿ ਅਗਰ ਮੈਂ 650 ਰੁਪਏ ਦਾ ਉਹ ਕਹਿ ਰਿਹਾ ਤਾਂ 325 ਰੁਪਏ ਦੀ ਇੱਕ ਚਾਦਰ ਇੱਕ ਪਿੱਲੋ ਮਿਲ ਜਾਣੇ ਸਿੰਗਲ ਬੈੱਡ ਵਾਲੇ। ਉਹ ਵੀ ਇਹ ਨਹੀਂ ਹੁੰਦਾ ਕਿ ਹਾਫ ਹੁੰਦੀ ਹੈਗੀ, ਵੱਡੀ ਚਾਦਰ ਹੁੰਦੀ ਹੈ ਉਹ ਵੀ। ਜੋੜਾ ਲੈ ਲਿਓ 650 ਰੁਪਏ ਦਾ ਜੀ।
ਇਹ ਇਹਨਾਂ ਚੀਜ਼ਾਂ ਦੇ ਰੇਟ ਹੈ ਜੀ। ਇਹਨਾਂ ਚੀਜ਼ਾਂ ਨੂੰ ਯਾਦ ਨਾਲ, ਆਪਣੀ ਸਮਝ ਦੇ ਨਾਲ ਆਰਡਰ ਕਰ ਲਓ, ਚੰਗੇ ਰਹੋਗੇ ਜਿਨ੍ਹਾਂ ਰੇਟਾਂ 'ਚ ਤੁਹਾਨੂੰ ਮਿਲ ਰਹੇ ਆ ਜੀ। ਹੁਣ ਆਜੋ ਜੀ, ਤੁਹਾਨੂੰ ਦਿਖਾਉਂਦੇ ਆ ਸੂਟ। ਲਓ ਜੀ, ਪਿਓਰ ਕਾਟਨ ਵੱਡੇ ਪਨੇ ਦੇ ਸੂਟ ਆ ਗਏ ਦੁਬਾਰਾ ਤੋਂ 300-300 ਰੁਪਏ ਦੇ ਵਿੱਚ। ਬਹੁਤ ਹੀ ਵਧੀਆ ਸੇਲ ਇਹਨਾਂ ਚੀਜ਼ਾਂ ਦੀ ਹੈ ਜੀ। ਇਸ ਰੇਟ ਤੇ ਸੂਟ ਨਹੀਂ ਕਿਤੇ ਮਿਲਣਾ, ਜਿੱਥੇ ਮਰਜ਼ੀ ਘੁੰਮ ਲਓ ਜੇ ਇਸ ਰੇਟ 'ਚ ਸੂਟ ਮਿਲੇ। ਮੇਰੇ ਰੇਟ ਦੇਖੋ ਜੀ, ਅਸੀਂ ਰੇਟ ਦੇ ਨਾਲ ਚੱਲ ਰਹੇ ਹਾਂ, ਹੋਰ ਕੁਝ ਨਹੀਂ ਕਹਿ ਸਕਦੇ। ਗਾਹਕ ਦੀ ਪਸੰਦ ਹਰ ਕਿਸੇ ਦੀ ਆਪਣੀ ਹੈ, ਉਹਨਾਂ ਚੀਜ਼ਾਂ ਤੇ ਸਾਡਾ ਕੋਈ ਕਮੈਂਟ ਨਹੀਂ। ਰੇਟ ਦੇਖੋ, ਚੀਜ਼ ਮਿਲਾ ਲਓ। ਅੱਜ ਵੀ ਸਾਡੇ ਕਸਟਮਰ ਆਏ ਜਿਨ੍ਹਾਂ ਨੇ ਇਹ ਸੂਟ ਕਿਤੋਂ ਲੈ ਕੇ ਆਏ ਹੋਏ ਸੀ, ਉਹਨਾਂ ਨੇ ਸਪੈਸ਼ਲ ਸੂਟ ਔਰ ਕੱਪੜਾ ਮਿਲਾਇਆ ਔਰ ਲੈਂਥ ਵੀ ਮਿਲਾ ਲਈ। ਕੋਈ ਕਹੇ ਜੀ ਮੇਰਾ ਕੱਪੜਾ ਜ਼ਿਆਦਾ, ਤਾਂ ਉਸ ਗੱਲ ਦੇ ਵੀ ਚੈਲੰਜ ਸੀ। 350 ਰੁਪਏ 'ਚ ਉਹਨਾਂ ਨੇ ਖਰੀਦਿਆ, ਮੈਂ ਤਾਂ 300 'ਚ ਵੇਚ ਰਿਹਾ। ਹਰ ਜਗ੍ਹਾ 350 ਹੀ ਦਾ ਰੇਟ ਹੈ, ਮੇਰਾ ਰੇਟ ਹੈ ਜੀ 300 ਰੁਪਈਆ। ਰੇਟ ਦੇ ਫਰਕ ਦੀ ਜ਼ਿੰਮੇਵਾਰੀ ਜੀ। ਇਹ ਚੀਜ਼ਾਂ ਦੇ ਵਿੱਚ ਕਮਾਈਆਂ ਨਹੀਂ, ਅਸੀਂ ਸਿਰਫ ਆ ਚਾਹੁੰਦੇ ਹਾਂ ਕਿ ਤੁਸੀਂ ਜਿੰਨਾ ਕੱਪੜਾ ਖਰੀਦਣਾ ਖਰੀਦੋ ਇੱਕ ਸਹੀ ਰੇਟ ਤੇ। ਰਹਿਣ ਦਿਓ ਬਸ ਇੰਨਾ ਹੀ, ਮੈਂ ਹੁਣ ਵੈਸੇ ਨਿਗਾਹ ਭਜਵਾਨਾ। ਆਹ ਦੇਖੋ, ਆਹ ਸਾਰੇ ਹੀ ਸੂਟ ਇਸੇ ਦੇ ਵਿੱਚ ਹੈ ਜੀ। ਡਿਜ਼ਾਈਨ ਤੁਹਾਨੂੰ ਦਿਖਾਏ ਦਿੱਤੇ। 167, 68 ਸੂਟ ਅੱਜ ਆਏ ਹੈ, ਮਤਲਬ ਟੋਟਲ ਸੂਟ ਮੈਂ ਕਹਿ ਸਕਦਾਗਾ ਮੇਰੇ ਕੋਲ ਅੱਜ 180 ਸੂਟ ਪਏ ਹੈ ਜੋ ਅਸਲ ਹੈ। ਵੱਡੇ ਪਨੇ ਦਾ ਪਿਓਰ ਕੈਮਰਿਕ ਕਾਟਨ ਕੱਪੜਾ ਹੈਗਾ, ਕੋਈ ਇਹ ਨਹੀਂ ਹੈ ਕਿ ਸਿਲਕੀ ਜਿਹਾ ਕੱਪੜਾ ਹੈਗਾ। ਰੇਟ ਤੁਹਾਨੂੰ ਦੱਸੇ ਦਿੱਤਾ, 300 ਰੁਪਏ ਦਾ ਸੂਟ ਜੀ। ਲਓ ਜੀ, ਨੈਕਸਟ ਦੇਖੋ ਕੈਮਰਿਕ ਮੈਚਿੰਗ, ਬਹੁਤ ਹੀ ਸੋਹਣਾ ਸੂਟ। ਕੈਮਰਿਕ ਦੀ ਸ਼ਰਟ ਜੀ, 2.5 2.5 ਦੀ ਕੱਟ ਆਂਦੀ ਹੈ, ਨਾਲ ਬਾਟਮ ਦਾ ਕੱਪੜਾ ਬਹੁਤ ਅੱਛਾ ਲੱਗਿਆ ਹੋਇਆ, ਸੈਮੀ ਆਣੀ ਚੁੰਨੀ। ਰੇਟ ਕੀ ਹੈ? ਸਿਰਫ 350 ਰੁਪਏ ਦਾ ਸੂਟ ਜੀ। ਬਹੁਤ ਸੋਹਣੇ ਡਿਜ਼ਾਈਨ ਹੈ, ਨਿਗਾਹ ਭਜਵਾ ਦਿਓ ਜੀ। ਦੇਖੋ ਡਿਜ਼ਾਈਨਿੰਗਾਂ, ਬਹੁਤ ਟੌਪ ਦੀਆਂ ਡਿਜ਼ਾਈਨਿੰਗਾਂ, ਪਿਓਰ ਕੈਮਰਿਕ ਕੱਪੜਾ ਸਭ ਇਸੇ ਦੇ ਵਿੱਚ ਜੀ। ਰੇਟ ਦੇਖੋ 350 ਰੁਪਏ ਦੇ ਵਿੱਚ ਜੀ। ਇਹ ਚੀਜ਼ਾਂ ਦੇਖਣ ਵਾਲੀਆਂ ਜੀ। ਆਹ ਦੇਖੋ, ਕੈਮਰਿਕ ਦਾ ਮੈਚਿੰਗ ਸੂਟ ਨਾਲ ਜਰੀ ਵਰਕ ਦੇ, ਫੁੱਲ ਲੈਂਥ 45 ਇੰਚ ਤੱਕ ਦੀ ਲੈਂਥ। ਦੇਖੋ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਜੀ। ਪਲੇਨ ਬਾਟਮ, ਸੈਮੀ ਚੁੰਨੀ, 400 ਰੁਪਏ ਦਾ ਸੂਟ ਜੀ। ਨੈਕਸਟ ਦੇਖੋ ਜੀ, ਪਿਓਰ ਚੁੰਨੀ ਦੇ ਨਾਲ ਸਿੰਬੋਸਕੀ ਵਰਕ, ਫੁੱਲ ਲੈਂਥ, ਪਿਓਰ ਕੈਮਰਿਕ ਦਾ ਸੂਟ, ਡਿਜ਼ਾਈਨਿੰਗਾਂ ਬਹੁਤ ਹਿੱਟ, ਪਿਓਰ ਦੀਆਂ ਪ੍ਰਿੰਟ ਚੁੰਨੀਆਂ।
550 ਰੁਪਏ ਦਾ ਸੂਟ ਜੀ, ਸਿਰਫ 550 ਰੁਪਏ ਦਾ ਸੂਟ ਹੈ। ਸਿਰਫ ਨਿਗਾਹ ਕਰਵਾ ਰਹੇ ਹਾਂ ਤੁਹਾਡਾ ਕਿ ਚੀਜ਼ਾਂ ਦੇਖਦੇ ਜਾਓ। ਡਿਜ਼ਾਈਨ ਇੱਕ ਤੋਂ ਇੱਕ ਤੋਹਫੇ ਆ, ਸਭ ਡਿਜ਼ਾਈਨਿੰਗਾਂ ਇਸੇ ਦੇ ਵਿੱਚ ਆ ਰਹੀਆਂ। 550 ਰੁਪਏ ਦੇ ਵਿੱਚ ਜੀ ਸੂਟ, ਜਲਦੀ ਜਲਦੀ ਖਰੀਦ ਲਓ। ਮੈਂ ਫਿਰ ਕਹਿੰਦਾ, ਰੱਖੜੀ ਤੇ ਖਰੀਦਣਾ ਹੀ ਪੈਣਾ ਹਰ ਕਿਸੇ ਨੂੰ। ਫਿਰ ਬਸ ਰੇਟ ਆਪਣਾ ਹੁੰਦਾ ਦੁਕਾਨਦਾਰ ਦਾ, ਫਿਰ ਤੁਹਾਡਾ ਨਹੀਂ ਰੇਟ ਹੋਣਾ। ਅੱਜ ਤੁਹਾਨੂੰ ਕਹਿ ਰਿਹਾ ਕਿ ਅੱਜ ਜੋ ਰੇਟ ਦੱਸ ਰਹੇ ਆ ਲੈ ਲਓ। ਫਿਰ ਇਹ ਸੂਟ 750 ਦਾ ਵੀ ਖਰੀਦਦੇ ਹੈਗੇ ਗਾਹਕ, ਜਿਹੜੇ ਗਾਹਕ ਸਾਨੂੰ ਆਪ ਦੱਸਦੇ। ਆਹ ਦੇਖੋ, ਆਲ ਓਵਰ ਸੂਟ ਕੈਮਰਿਕ ਦਾ, ਨਾਲ ਪ੍ਰਿੰਟ ਪਿਓਰ ਦੀ ਚੁੰਨੀ। ਇਸ ਸੂਟ ਦਾ ਰੇਟ ਹੈ 600 ਰੁਪਿਆ। ਸੂਟ ਇਸੇ ਤਰ੍ਹਾਂ ਦਾ 450 ਚ ਵੀ ਹੈਗਾ, ਮੈਂ ਪਿਛਲੀ ਵੀਡੀਓ ਦਿਖਾਇਆ ਹੋਇਆ, ਅਗਰ ਦਿਲ ਕਰੇ ਤਾਂ ਉਹ ਪੁਰਾਣੀ ਵੀਡੀਓ ਦੇਖ ਲਿਓ। ਪਰ ਚੀਜ਼ਾਂ ਦੇ ਫਰਕ ਨੂੰ ਸਮਝਿਓ, ਨਹੀਂ ਸਮਝ ਆਂਦੀ ਦੁਕਾਨ ਤੇ ਆ ਜਾਇਓ, ਅਸੀਂ ਦੱਸ ਦਿਆਂਗੇ ਕਿ ਕਿਆ ਫਰਕ ਆਂਦੇ ਹੈ ਜੀ। ਇਹ ਚੀਜ਼ਾਂ ਜ਼ਰੂਰ ਸਮਝੋ। ਦੇਖੋ ਜੀ ਚੀਜ਼ਾਂ, ਬਹੁਤ ਹੀ ਅੱਛੇ ਰੇਟ ਹੈ ਜੀ। ਅਗਲੀ ਚੀਜ਼ ਦੇਖੋ, ਬਹੁਤ ਹੀ ਵਧੀਆ। ਆਹ ਡਿਜ਼ਾਈਨ ਵੀ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਬਹੁਤਿਆਂ ਨੂੰ ਆਹ ਕਲਰ ਚਾਹੀਦੇ ਹੈਗੇ ਰੱਖੜੀ ਤੇ, ਲਾਈਟ ਜਿਹੇ ਕਲਰ ਚਾਹੀਦੇ, ਕੱਪੜਾ ਉਹ ਨਾ ਰੂਈ ਆਵੇ ਨਾ ਰੰਗ ਜਾਵੇ, ਟੌਪ ਦਾ ਕੱਪੜਾ, ਨਾਲ ਬਹੁਤ ਹੀ ਸੋਹਣੇ ਦੁਪੱਟੇ। 750, 800, 850 ਵਾਲਾ ਸੂਟ ਕਰ ਦਿੱਤਾ ਗਿਆ ਹੈ ਜੀ 5-500 ਰੁਪਏ ਦੇ ਵਿੱਚ। 500 ਰੁਪਏ ਦੇ ਵਿੱਚ ਸੂਟ ਹੈ ਜੀ। ਦੇਖੋ ਡਿਜ਼ਾਈਨਿੰਗ, ਵਧੀਆ ਚੀਜ਼ਾਂ, ਬਹੁਤ ਅੱਛੀਆਂ ਚੀਜ਼ਾਂ ਹੈ ਜੀ। ਇਹ ਚੀਜ਼ਾਂ ਬਹੁਤ ਬੈਸਟ ਹੈ। ਦੇਖੋ ਨੈਕਸਟ ਸੂਟ, ਪਿਓਰ ਕੈਮਰਿਕ ਦਾ ਕੱਪੜਾ, ਗਲੇ ਦਾ ਬਹੁਤ ਹੀ ਸੋਹਣਾ ਲੈਸ ਵਰਕ ਦਾ ਡਿਜ਼ਾਈਨ, ਡਿਜੀਟਲ ਕੱਪੜਾ ਹੈ ਜੀ। ਆ ਲਓ ਜੀ, ਮਸਲੀਨ ਵਿਸਕੋਸ ਦੀ ਬਾਟਮ, ਦੇਖੋ ਡਿਜ਼ਾਈਨਿੰਗਾਂ, ਬਹੁਤ ਹੀ ਸੋਹਣੇ ਦੁਪੱਟੇ। ਦੁਪੱਟਾ ਦੇਖੋ ਜੀ, ਕ੍ਰਸ਼ ਦਾ ਦੁਪੱਟਾ ਹੈ, ਬਹੁਤ ਸੁੰਦਰ ਜੀ, ਨਾਲ ਕਾਟਨ ਲੈਸ ਫੋਰ ਸਾਈਡ। ਸੂਟ ਦਾ ਰੇਟ ਸਿਰਫ 850 ਰੁਪਿਆ। 1250 ਵਾਲਾ ਸੂਟ ਵੀ 850 ਰੁਪਏ ਦੇ ਵਿੱਚ ਜੀ। ਇਹ ਸੀ ਜੀ ਅੱਜ ਦੀ ਵੀਡੀਓ। ਇੱਕ ਚੀਜ਼ ਫਿਰ ਦੱਸ ਦੇਵਾਂ, ਪਿਓਰ ਕਾਟਨ ਦੇ ਸੂਟ ਦੁਪੱਟੇ ਮਿਲ ਜਾਣਗੇ, ਹਰ ਤਰ੍ਹਾਂ ਦੀ ਚੀਜ਼। ਪਿਓਰ ਕਾਟਨ ਦੇ ਵਿੱਚ ਕੁੜਤਾ ਪਜਾਮਾ ਫਿਰ ਤੋਂ ਆ ਗਿਆ ਹੈ 300 ਰੁਪਏ ਦੇ ਵਿੱਚ ਵਾਈਟ ਕੁੜਤਾ ਪਜਾਮਾ, ਜਿੰਨੇ ਮਰਜ਼ੀ ਖਰੀਦ ਲਓ। ਇਸ ਹਫਤਾ ਹੀ ਸੇਲ ਹੈ ਉਹਨਾਂ ਦੀ, ਬਾਅਦ ਵਿੱਚ ਮਿਲਣ ਨਾ ਮਿਲਣ ਉਹ ਮੈਂ ਕੋਈ ਗਰੰਟੀ ਨਹੀਂ ਕਰਦਾ, ਹੁਣ ਮਿਲਣਗੇ, ਇਸ ਟਾਈਮ ਆ ਚੁੱਕਿਆ ਹੈ, ਉਹ ਤੁਸੀਂ ਖਰੀਦ ਸਕਦੇ ਹੋ ਜੀ। ਇਹ ਕਹਿੰਦਾ ਹੋਇਆ ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਹੀ ਸਮਾਪਤ। ਕੱਲ ਜਾਂ ਪਰਸੋਂ ਫਿਰ ਹਾਜ਼ਰ ਹੁੰਦੇ ਹਾਂ ਜੀ।